ਮੈਂ ਪੁੱਛਣਾ ਚਾਹੁੰਦਾ ਹਾਂ ਵੀ ਜਿਹੜਾ ਇਹ ਸਰਕਾਰ ਚਲਾ ਰਹੇ ਨੇ, ਕੀ ਉਹਨਾਂ ਦੇ ਵਿੱਚ ਕੋਈ ਸੈਂਸ ਹੈ ਨਹੀਂ ਗੀ? ਕੋਈ ਮੁੱਦਾ ਆ, ਸਰਕਾਰੀ ਫੰਡ ਕਿਵੇਂ ਖਰਾਬ ਕਰਨੇ, ਜਿਹੜਾ ਵਿਕਾਸ ਦਾ ਕੰਮ ਇਹਨਾਂ ਨੇ ਕੀਤਾ। ਲੋਕ ਕਹਿੰਦੇ ਰਾਵੀ ਦਰਿਆ, ਰਾਵੀ ਦਰਿਆ, ਅਜਨਾਲਾ।
ਹੁਣ ਸੜਕ ਵੀ ਬਣ ਗਈ ਤੇ ਟੈਲਾਂ ਵੀ ਲੱਗ ਗਈਆਂ ਤੇ ਹੁਣ ਪਾਣੀ ਦਾ ਨਿਕਾਸ ਜਿਹੜਾ ਇਹਨਾਂ ਕਿਸੇ ਪਾਸੇ ਨਹੀਂ ਕੀਤਾ, ਉਹ ਘਰਾਂ 'ਚ ਵੜਨ ਲੱਗ ਪਿਆ ਜੀ ਸਾਹ।
ਧਾਲੀਵਾਲ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਆਮ ਆਦਮੀ ਪਾਰਟੀ ਸ਼ਰਮ ਕਰੋ!
ਮੰਤਰੀ ਕੁਲਦੀਪ ਸਿੰਘ ਧਾਲੀਵਾਲ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੰਤਰੀ ਕੁਲਦੀਪ ਸਿੰਘ ਧਾਲੀਵਾਲ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਨਗਰ ਪੰਚਾਇਤ ਅਜਨਾਲਾ ਪ੍ਰਧਾਨ ਮੁਰਦਾਬਾਦ!
ਮਸਲਾ ਅੱਜ ਅਜਨਾਲਾ ਵਿੱਚ ਸਰਕਾਰੀ ਧਨ ਨੂੰ ਢੋਅ ਲਗਾਈ ਜਾ ਰਹੀ ਆ, ਜਿਸ ਦੀ ਸਾਨੂੰ ਜ਼ਰੂਰਤ ਨਹੀਂ। ਮੈਂ ਪੁੱਛਣਾ ਚਾਹੁੰਦਾ ਸਰਕਾਰਾਂ ਕੋਲ, ਕਹਿੰਦੇ ਵਿਕਾਸ ਦੇ ਮੁੱਦੇ ਉੱਤੇ ਅਸੀਂ ਹਮੇਸ਼ਾ ਹੀ ਸਭ ਤੋਂ ਫਰੰਟ ਤੇ ਰਹੇ ਆ। ਉਹਨਾਂ ਨੇ ਜਿਹੜਾ ਚਮੈਰੀ ਰੋਡ ਜਿਹੜੀ ਬਣਾਈ ਗਈ ਆ, ਤੁਸੀਂ ਦੇਖਿਆ ਆਮ ਨਾਲੋਂ 2.5 ਫੁੱਟ ਉੱਚੀ ਬਣਾਈ ਗਈ। ਕੀ ਇਹਨਾਂ ਲੋਕਾਂ ਦੇ ਤੁਹਾਨੂੰ ਦੇਖਿਆ ਵੀ ਲੋਕਾਂ ਦਾ ਕਰੋੜਾਂ ਰੁਪਏ ਨੁਕਸਾਨ ਕਰਾਤਾ? ਜਿਸ ਬੰਦੇ ਦਾ ਵਜ਼ਨ ਸੀ ਇੱਕ ਮਕਾਨ ਦਾ, ਮਕਾਨ ਡੁੱਬਿਆ ਹੋਇਆ ਨਜ਼ਰ ਆਇਆ। ਅੱਜ ਦੂਸਰਾ ਚੀਜ਼ ਦੇਖੀ ਗਈ, ਆਪਣੇ ਦੋ ਬੰਦਿਆਂ ਨੂੰ ਖੁਸ਼ ਕਰਨ ਵਾਸਤੇ ਇਹਨਾਂ ਨੇ ਫਿਰ ਫਲੱਸ਼ਾਂ ਦੇ ਪੋਰੇ ਜਿਹੜੇ ਆ ਉਸੇ ਨਾਲੀ ਵਿੱਚ ਪਾਉਣਗੇ। ਜਦੋਂ ਬਾਰਿਸ਼ ਹੋਏਗੀ, ਜਿਹੜਾ ਗੰਦ ਆ ਉਹ ਦੂਜੇ ਘਰਾਂ 'ਚ ਚਲਾ ਜਾਏਗਾ। ਮੈਂ ਪੁੱਛਣਾ ਚਾਹੁੰਦਾ ਹਾਂ ਵੀ ਜਿਹੜਾ ਇਹ ਸਰਕਾਰ ਚਲਾ ਰਹੇ ਨੇ, ਕੀ ਉਹਨਾਂ ਦੇ ਵਿੱਚ ਕੋਈ ਸੈਂਸ ਹੈ ਨਹੀਂ ਗੀ? ਉਹ ਪਬਲਿਕ ਨੂੰ ਨਹੀਂ ਸੁਣ ਸਕਦੇ? ਕਿਉਂਕਿ ਉਹਨਾਂ ਦਾ ਇੱਕੋ ਹੀ ਮੁੱਦਾ ਆ, ਸਰਕਾਰੀ ਫੰਡ ਕਿਵੇਂ ਖਰਾਬ ਕਰਨੇ, ਸਰਕਾਰੀ ਫੰਡ ਨੂੰ ਕਿਵੇਂ ਢੋਅ ਲਗਾਉਣੀ। ਤੁਸੀਂ ਮੈਨੂੰ ਦੱਸੋ ਕਿਹੜਾ ਵਿਕਾਸ ਸਹੀ ਹੋਇਆ, ਕਿਹੜੇ ਵਿਕਾਸ ਦਾ ਕੰਮ ਇਹਨਾਂ ਨੇ ਕੀਤਾ, ਕਿਹੜਾ ਪਬਲਿਕ ਦੇ ਹਿੱਤਾਂ ਲਈ ਕੰਮ ਕੀਤਾ? ਕੋਈ ਨਹੀਂ ਕੀਤਾ, ਨਾ ਹੀ ਕਰ ਸਕਦੇ ਨੇ, ਕਿਉਂਕਿ ਇੱਕੋ ਹੀ ਫੰਡਾ ਆ ਕਿ ਪੈਸਾ ਕਿਵੇਂ ਖਾਣਾ, ਪੈਸਾ ਕਿਵੇਂ ਘਰ ਲਿਆਉਣਾ ਆ। ਕਿਉਂਕਿ ਇਹਨਾਂ ਹਮੇਸ਼ਾ ਹੀ ਮੁੱਦਾ, ਕਿਉਂਕਿ ਕਹਿੰਦੇ ਗੰਜੇ ਹੱਥ ਕੰਘੀ ਫੜਾਈ, ਉਹ ਕੰਘੀ ਕਿੰਨੇ ਕਿੱਥੋਂ ਹੋਣੀ ਆ। ਇਹ ਗੰਜੇ ਦੇ ਹੱਥ ਤੇ ਕੰਘੀ ਮਿਲ ਗਈ ਆ, ਪਰ ਵਾਲ ਕਿਹੜੇ ਵਾਹੂ? ਵਾਲ ਤੇ ਲੋਕਾਂ ਦੇ ਹੱਥ 'ਚ ਆਉਣੇ ਆ ਤੇ ਲੋਕਾਂ ਦੇ ਵਾਹੀ ਜਾਂਦੇ ਪਏ ਆ। ਹਜੇ ਪੰਜਾਬ ਦੇ ਵਿੱਚ ਸਿਰਫ 2.5% ਬਾਰਿਸ਼ ਹੋਈ ਆ। ਜੇ ਤੁਸੀਂ 7 ਜਾਂ 8% ਜਾਂ 10% ਬਾਰਿਸ਼ ਦੇ ਵਿੱਚ ਹੁੰਦੇ ਤੇ ਪਬਲਿਕ ਦੇ ਇਹ ਘਰ ਹਮੇਸ਼ਾ ਹੀ ਡੁੱਬੇ ਹੋਣੇ ਸੀ। ਲੋਕ ਕਹਿੰਦੇ ਰਾਵੀ ਦਰਿਆ, ਰਾਵੀ ਦਰਿਆ, ਅਜਨਾਲਾ, ਜਿਹੜਾ ਇਹ ਵਾਲੀ ਪੋਸ਼ ਕਲੋਨੀ ਹੈ ਬਣੀ ਹੋਣੀ ਸੀ।
ਹੁਣ ਮੰਗ ਕੀ ਕਰਦੇ ਪ੍ਰਧਾਨ ਜੀ ਆਪਾਂ?
ਹਾਂਜੀ।
ਮੰਗ ਕੀ ਆਪਣੀ?
ਮੰਗ ਆਪਣੀ ਇਹ ਆ ਵੀ ਜਿਹੜਾ ਲੋਕਾਂ ਦਾ ਨੁਕਸਾਨ ਹੋ ਰਿਹਾ, ਮੇਨ ਪੁਲੀ ਪਾਈ ਜਾਵੇ। ਜਿਹੜੇ ਉਹ ਗਲਤ ਦੋ ਪੋਰੇ ਪੈ ਰਹੇ ਨੇ, ਉਹ ਪੈਰੇ ਪੂਰੇ ਸਿੱਧੇ ਹੀ ਸੀਵਰੇਜ ਦੇ ਵਿੱਚ ਪੈਣ। ਉਹ ਸੀਵਰੇਜ ਕਿਸ ਚੀਜ਼ ਵਾਸਤੇ ਪਾਇਆ ਗਿਆ?
ਠੀਕ ਹੈ, ਓਕੇ।
ਮਸਲਾ ਇਹ 2-3 ਮਹੀਨੇ ਤੋਂ ਬਾਰਿਸ਼ਾਂ ਦਾ ਮੌਸਮ ਚੱਲ ਰਿਹਾ ਜੀ। ਦੋ ਕੁ ਬਾਰਿਸ਼ਾਂ ਜਦੋਂ ਹੋਈਆਂ, ਹਲੇ ਐਤਕੀਂ ਬਾਰਿਸ਼ਾਂ ਬਹੁਤ ਘੱਟ ਹੋਈਆਂ ਤੇ ਇਹਨਾਂ ਦੀ ਅਣਗਹਿਲੀ ਜਿਹੜੀ ਸੀ, ਪਹਿਲੋਂ ਤੇ ਇਹਨਾਂ ਸੜਕ ਉੱਚੀ ਬਣਾਤੀ ਇੱਕ ਫਤਿਹਗੜ੍ਹ ਵਾਲੀ ਜਿਹੜੀ ਬਹੁਤ ਜ਼ਿਆਦਾ ਉੱਚੀ ਬਣਾਤੀ, ਫਿਰ ਟੈਲਾਂ ਵੀ ਲਾਤੀਆਂ ਤੇ ਪਾਣੀ ਦਾ ਨਿਕਾਸ ਜਿਹੜਾ ਵਾ ਉਹ ਸੜਕ ਬਣਨ ਤੋਂ, ਟੈਲਾਂ ਬਣਨ ਤੋਂ ਪਹਿਲਾਂ ਹੁੰਦਾ ਵਾ। ਇਹ ਹੁਣ ਸੜਕ ਵੀ ਬਣ ਗਈ ਤੇ ਟੈਲਾਂ ਵੀ ਲੱਗ ਗਈਆਂ ਤੇ ਹੁਣ ਪਾਣੀ ਦਾ ਨਿਕਾਸ ਜਿਹੜਾ ਇਹਨਾਂ ਕਿਸੇ ਪਾਸੇ ਨਹੀਂ ਕੀਤਾ, ਉਹ ਘਰਾਂ 'ਚ ਵੜਨ ਲੱਗ ਪਿਆ ਜੀ ਸਾਫ਼ ਸਪਸ਼ਟ। ਇਹਨਾਂ ਜਦੋਂ ਸੜਕ ਬਣਾਈ, ਇਹਦੇ ਥੱਲੇ ਪੁਲੀ ਸੀ, ਉਹ ਬੰਦ ਕਰਤੀ ਜੀ। ਪੁਲੀ ਜਦੋਂ ਬਾਰਿਸ਼ ਦਾ ਪਾਣੀ ਪੈਂਦਾ, ਉਹ ਭਰ ਜਾਂਦੀ ਆ, ਹੈ ਹੀ ਨਹੀਂ ਥੱਲੇ। ਉਹ ਪਾਣੀ ਕਿਸੇ ਬੰਨੇ ਨਾਲ ਦਾ ਬੈਕ ਵੱਜਦਾ ਜੀ, ਉਹ ਨਵੀਂ ਆਬਾਦੀ ਨੂੰ 7 ਨੰਬਰ 8 ਨੰਬਰ ਵਾਰਡ ਹੈ ਜਿਹੜੀ, ਇਹ ਸਾਰੇ ਘਰਾਂ 'ਚ ਪਾਣੀ ਵੜ ਜਾਂਦਾ ਜੀ। ਇਧਰੋਂ ਜਿਹੜੀ ਆ 4 ਨੰਬਰ ਵਾਰਡ, ਇਹ ਇੱਧਰ ਨੂੰ ਵੀ ਬੈਕ ਜਾਂਦਾ, ਇੱਧਰ ਨੂੰ ਵੀ ਰੇੜ ਆ, ਇਹ ਵੀ ਸਾਰੀਆਂ ਗਲੀਆਂ ਨਾਲੀਆਂ ਸਾਰਾ ਕੁਝ ਜਿਹੜਾ ਹਸਪੀਟਲ ਤੱਕ ਵਿੱਚ ਪਾਣੀ ਸਾਰਾ ਵਿੱਚ ਵੜ ਜਾਂਦਾ ਜੀ। ਇਹਨਾਂ ਨੂੰ 3 ਮਹੀਨੇ ਹੋ ਗਏ ਆਹੀ ਰਿਕੁਐਸਟਾਂ ਕਰਨ ਦੇ ਆ, ਲੈਟਰਾਂ ਦੇਣ ਦੇ, ਡੀਸੀ ਤੱਕ ਦਿੱਤੀ, ਸਾਰਿਆਂ ਤੱਕ ਦਿੱਤੀ ਆ ਕਿ ਸਾਡੇ ਮਸਲੇ ਜਿਹੜੇ ਆ ਇਹ ਮਹੱਲੇ ਵਾਲਿਆਂ ਦਾ ਮਸਲਾ ਹੱਲ ਕਰ ਦਿਓ। ਜਿਹੜੀ PWD ਵਾਲਿਆਂ ਨੇ ਪੁਲੀ ਨਹੀਂ ਪਾਈ, ਜਿਹੜੀ ਬੰਦ ਕੀਤੀ ਆ, ਇਹਨੂੰ ਪੁਲੀ ਨੂੰ ਪਵਾਓ ਤੇ ਇਹਦਾ ਪਾਣੀ ਦਾ ਨਿਕਾਸ ਕਰੋ ਤੇ ਇਹਨੂੰ ਜਿਹੜਾ ਪਾਣੀ ਨੂੰ ਆ ਜਿਹੜਾ ਸਹੀ ਢੰਗ ਨਾਲ ਜਿਹੜਾ ਵਾ ਕੱਢੋ। ਹੁਣ ਇਹਨਾਂ ਕੀ ਕੀਤਾ, ਨਵੇਂ ਸਿਰ ਤੋਂ ਉਹਨੂੰ ਕੱਢਣ ਦੀ ਬਜਾਏ ਉਹ ਸਾਡੀ ਮੰਗ ਤੇ ਇੱਕ ਪਾਸੇ ਹੀ ਰਹਿ ਗਈ, ਉਹਨੂੰ ਤੇ ਇਹਨਾਂ ਪੂਰਾ ਕੀਤਾ ਹੀ ਨਹੀਂਗਾ। ਨਾ ਮਹੱਲੇ ਵਾਲਿਆਂ ਦੀ ਮੰਗ ਜੋ ਪਾਣੀ ਨਾ ਉਹ ਕਹਿੰਦੇ ਡੁੱਬਦੇ ਤਾਂ ਡੁੱਬੋ, ਸਾਨੂੰ ਕੋਈ ਨਹੀਂ ਤੁਹਾਡੇ ਨਾਲ। ਫਿਰ ਅਸੀਂ ਇੱਕ ਰਿਕੁਐਸਟ ਕੀਤੀ ਵੀ ਚਲੋ ਤੁਸੀਂ ਜਿਹੜੇ ਪੁਰਾਣੇ ਨਾਲੇ ਆ ਇਹਨਾਂ ਨੂੰ ਘੱਟੋ ਘੱਟ ਜਿਹੜੀ ਗਾਰ 2-2 ਸਾਲਾਂ ਦੀ ਜੰਮੀ ਆ ਤੁਹਾਡੀ ਸਰਕਾਰ ਵਾਲੇ, ਗਾਰ ਹੀ ਕੱਢ ਦਿਓ। ਇਹ 2-2 ਫੁੱਟ ਤਾਂ ਚੜੀ ਆ, ਜਿਹੜੇ ਨਾਲੇ ਹੈਗੇ ਉਨੇ ਹੀ ਚੱਲ ਜਾਣ, ਜਿੰਨਾ ਪਾਣੀ ਨਿਕਾਸ ਹੋਊ ਓਨਾ ਹੀ ਘੱਟ ਘਰਾਂ 'ਚ ਜਾਊ। ਇਹ ਇਸ ਗੱਲ ਤੇ ਵੀ ਨਹੀਂ ਆਇਆ। 2 ਸਾਲ ਹੋ ਗਏ ਤੁਹਾਨੂੰ ਵਿਖਾਉਂਦੇ ਆ, ਤੁਸੀਂ ਬਣਾ ਲਿਓ, ਗਾਰ ਉਤਰਾ ਹੀ ਜੰਮੀ ਆ। ਹੁਣ ਨਵੇਂ ਸਿਰੇ ਇਹਨਾਂ ਕੀ ਕੀਤਾ ਵਾ, ਇਹ ਭੱਟੀ ਸਾਹਿਬ ਨਾਲ ਮੈਂ ਮੀਟਿੰਗ ਕਰਾਈ 7 ਨੰਬਰ 8 ਨੰਬਰ ਵਾਰਡ ਦੀ, ਇਹ ਸਾਡੇ ਟਾਕ ਟੂ ਟੇਬਲ ਤੇ ਬਹਿ ਕੇ ਸਾਰੀ ਗੱਲ ਮੁਕਾ ਕੇ ਗਿਆ ਵਾ ਕਿ ਸਾਡੇ ਦੋ ਬੰਦੇ ਆ, ਬਾਠ ਮੈਡੀਕਲ ਸਟੋਰ ਵਾਲਾ ਤੇ ਇੱਕ ਹੋਰ ਆ ਰੰਧਾਵਾ ਐਕਸਰੇ ਵਾਲਾ, ਅਸੀਂ ਉਹਨਾਂ ਦੋਵਾਂ ਦੇ ਪਾਈਪ ਪਾ ਕੇ ਪਾਣੀ ਕਢਾਉਣੇ ਆ ਤੇ ਅਸੀਂ ਜਿਹੜਾ ਸੀਵਰੇਜ ਆ ਉੱਧਰ ਜੋੜ ਦਿੰਦੇ ਦੋ ਪਾਈਪ ਪਾ ਕੇ। ਦੋ ਪਾਈਪ ਪੈਣ ਤੋਂ ਬਾਅਦ ਇਹਨਾਂ ਹੌਦੀ ਬਣਾ ਲਈ, ਕੰਮ ਨਿਬੜ ਗਿਆ। ਅਸੀਂ ਕਿਹਾ ਤੁਸੀਂ ਜਦੋਂ ਆ ਪੁਲੀ ਬਣਾਓਗੇ ਸਾਡੇ ਪੈਪ ਪਾਉਣੇ ਹੋਏ ਪਾ ਦਿਓ, ਨਹੀਂ ਪਾਉਣੇ ਤੁਹਾਡੀ ਮੌਜ ਆ। ਇਹਨਾਂ ਅੱਗੋਂ ਕੀ ਕੀਤਾ ਵੀ ਆਂਦੇ ਆ ਵੀ ਉਹ ਜਿਹੜਾ ਪਾਏ ਆ ਨਾ ਬਾਠ ਮੈਡੀਕਲ ਵਾਲੇ ਹਾਲ ਵਾਲੇ, ਉਹ ਤੁਹਾਡੀ ਐਸੇ ਨਾਲੇ 'ਚ ਲਿਆ ਕੇ ਸੁੱਟਣੇ ਆ। ਉਹਨਾਂ ਦੇ ਜਿਹੜੇ ਕਨੈਕਸ਼ਨ ਹੈ ਨਾ, ਜਿਵੇਂ ਫਲੱਸ਼ਾਂ ਦੇ, ਜਿਵੇਂ ਟਾਇਲਟ ਦੇ ਜਿਹੜੇ ਕਨੈਕਸ਼ਨ ਆ, ਉਹ ਸਾਰੀਆਂ ਇੱਥੇ ਲਿਆ ਕੇ ਗੰਦ ਪਾਉਣਾ। ਇਹ ਪਾਣੀ ਅੱਗੇ ਬੈਕ ਜਾਣ ਡਿਆ, ਅੱਗੇ ਅਸੀਂ ਮੀਂਹ ਦੇ ਪਾਣੀ ਨਾਲ ਮਰੇ ਪਏ ਆ, ਹੁਣ ਇਹ ਟਾਇਲਟ ਦਾ ਪਾਣੀ ਗੰਦੇ ਗੰਦ ਸਾਡੇ ਅੰਦਰ ਘਰਾਂ 'ਚ ਵੜਨ ਲੱਗੇ ਆ। ਸਾਡੇ ਲੋਕ ਚੰਗੇ ਭਲੇ ਇੱਥੇ ਵਸਦੇ ਆ, ਅਗਲੇ ਬੰਨੇ ਮੰਦਰ ਆ, ਇਹ ਮਹੱਲਾ ਚੰਗਾ ਭਲਾ, ਇਹ ਬਹੁਤ ਪੌਸ਼ ਏਰੀਆ ਹੁੰਦਾ ਸੀ ਸਭ ਨੂੰ ਪਹਿਲੋਂ ਜਿਹੜਾ ਇਹ ਏਰੀਆ ਸੀ ਨਾ ਨਵੀਂ ਆਬਾਦੀ, ਇੱਥੇ ਬਹੁਤ ਵਧੀਆ ਚੰਗੇ ਲੋਕ ਅੱਜ ਵੀ ਰਹਿੰਦੇ ਹਿੰਦੂ ਮਾਈਂਡਡ।
ਮੰਤਰੀ ਸਾਹਿਬ ਮਿਲੇ ਜੇ, ਕੀ ਕਹਿੰਦੇ ਮੰਤਰੀ ਸਾਹਿਬ?
ਮੰਤਰੀ ਸਾਹਿਬ ਜੀ, ਭੱਟੀ ਤੇ ਇੱਕ ਸ਼ਹਿਰੀ ਪ੍ਰਧਾਨ ਦੀ ਆਪਸੀ ਲਾਗਤ ਬਾਜੀ ਇਹ, ਸਾਨੂੰ ਤੇ ਪਤਾ ਨਹੀਂ। ਭੱਟੀ ਕਹਿੰਦਾ ਮੈਂ ਤੇ ਗੱਲ ਨਿਬੇੜ ਗਿਆ ਹਾਂ। ਹੁਣ ਇਹਨੇ ਜਾ ਕੇ, ਅਮਿਤ ਨੇ ਜਾ ਕੇ ਜੀ, ਸ਼ਹਿਰੀ ਪ੍ਰਧਾਨ ਨੇ ਜਾ ਕੇ ਮੰਤਰੀ ਸਾਹਿਬ ਨੂੰ ਕਹਿਤਾ ਵੀ ਉਹ ਸਾਰੇ ਪਾਉਣੇ ਆ ਜੀ, ਪੁਲੀ ਪਾਲੀ ਬਾਅਦ ਚ ਬਣਦੀ ਰਹੂ, ਪੈਪ ਪਾਉਣੇ ਹੀ ਪਾਉਣੇ ਆ। ਉਹ ਦਹੇ ਦੁਕਾਨਦਾਰ ਲਿਖ ਕੇ ਦੇਣ ਡੇ ਆ, ਸਾਨੂੰ ਲੋੜ ਨਹੀਂ, ਤੁਸੀਂ 2-3 ਲੱਖ ਰੁਪਈਆ ਕਿਤੇ ਹੋਰ ਲਾ ਦਿਓ, ਇੱਥੇ ਲਾ ਦਿਓ, ਪੁਲੀ ਤੇ ਲਾ ਦਿਓ। ਜੇ ਤੁਹਾਡੇ ਕੋਲ ਪੈਸੇ ਸਰਕਾਰ ਕੋਲ ਨਹੀਂ ਹੈਗੇ ਤੇ ਹੱਥ ਖੜੇ ਕਰ ਦਿਓ, ਤੁਸੀਂ ਸੜਕ ਪਟਾ ਦਿਓ, ਪੈਸੇ ਅਸੀਂ ਜੇਬ ਚੋਂ ਲਾ ਦਿੰਦੇ ਹਾਂ, ਹੋਰ ਕੀ ਕਰ ਸਕਦੇ ਹਾਂ ਅਸੀਂ?
ਕਰਕੇ ਡੇ ਲਾਗਤਬਾਜ਼ੀ ਕਰਕੇ ਕਰਨ ਦੇ।
ਹਾਂਜੀ। ਲਾਗਤਬਾਜੀ ਵੇਖੋ ਜੀ, ਸਿੱਧੀ ਲਾਗਤਬਾਜੀ ਹੈ। ਜਦੋਂ ਦੁਕਾਨਦਾਰ ਖੁਦ ਜਿਹੜੇ ਜਿੰਨਾ ਪਾਉਣਾ ਪਾਈਪ, ਉਹ ਕਿਉਂ ਲੈਟਰਿੰਗ ਬਾਥਰੂਮ ਆਪਣੇ ਵਾਲੇ ਆਪਣੀਆਂ ਦੁਕਾਨਾਂ ਦੇ ਅੱਗੇ ਕਰਾਉਣਗੇ?
ਅੱਛਾ ਪ੍ਰਧਾਨ ਜੀ, ਅਗਲਾ ਪ੍ਰੋਗਰਾਮ ਕੀ ਹੈਗਾ ਆਪਣਾ ਹੁਣ?
ਅਗਲਾ ਪ੍ਰੋਗਰਾਮ ਅਸੀਂ ਅੱਜ ਵੇਖੋ ਧਰਨਾ ਜਾਰੀ ਹੈ ਸਾਡਾ ਮੰਤਰੀ ਸਾਹਿਬ ਦਾ। ਅਸੀਂ ਕੱਲ੍ਹ ਹੀ ਕਾਲ ਦੇ ਦਿੱਤੀ ਸੀ, ਪੁਤਲਾ ਸਾੜਾਂਗੇ। ਅਗਲਾ ਸਟੈਪ ਜੇ ਸਾਡੀ ਮਹੱਲੇ ਵਾਲਿਆਂ ਦੀ ਗੱਲ ਕੋਈ ਨਾ ਸੁਣੀ ਜਾਂ ਸਾਡਾ ਪਾਣੀ ਦਾ ਜੋ ਮਸਲਾ ਹੱਲ ਨਾ ਕੀਤਾ ਬਹਿ ਕੇ ਇਹਨਾਂ, ਤੇ ਫਿਰ ਇਹਦਾ ਸੰਘਰਸ਼ ਜਿਹੜਾ ਅੱਜ ਸਾਡੇ ਵੱਖੋ ਵੱਖ ਪਾਰਟੀਆਂ ਦੇ ਲੀਡਰ ਜਿਹੜੇ ਕਾਉਂਸਲਰ ਵੀ ਆਏ ਨੇ ਇੱਥੇ, ਵਿਕਰਮ ਜੀ ਨੇ, ਸੁਨੀਲ ਜੀ ਨੇ, ਸਾਰੇ ਕਾਉਂਸਲਰ ਨੇ ਜਿਹੜੇ ਆਏ ਨੇ, ਵਾਰਡ ਇੰਚਾਰਜ ਨੇ, ਸਾਡੇ ਸਾਬਕਾ ਪ੍ਰਧਾਨ ਸਾਹਿਬ ਦੀਪਕ ਜੀ ਨੇ, ਆ ਬਾਊ ਮਹਿਤਾ ਜੀ ਨੇ, ਸਾਰੇ ਆ ਸੁਸ਼ੀਲ ਕੁਮਾਰ ਜੀ ਨੇ, ਸਾਰੇ ਸਹਿਗਲ ਸਾਹਿਬ ਨੇ, ਜਿਨ੍ਹਾਂ ਦੇ ਘਰਾਂ 'ਚ ਪਾਣੀ ਗਿਆ, ਜਿਨ੍ਹਾਂ ਨੂੰ ਦੁੱਖ ਹੈ, 7 ਤੇ 8 ਨੰਬਰ ਦੇ ਵਸਨੀਕ ਆ। ਅਸੀਂ ਕੋਈ ਸਿਆਸੀ ਮੁੱਦਾ ਨਹੀਂ ਉਠਾਉਣ ਡੇ ਵੀ ਅਸੀਂ ਵੋਟਾਂ ਲੈਣੀਆਂ।
ਅਗਲਾ ਪ੍ਰੋਗਰਾਮ ਕੀ ਪ੍ਰਧਾਨ ਜੀ?
ਅਗਲਾ ਪ੍ਰੋਗਰਾਮ ਅਸੀਂ ਪੁਤਲਾ ਸਾੜਨ ਤੋਂ ਬਾਅਦ ਜਿਹੜਾ ਆਪਣੇ ਲੀਡਰਾਂ ਨੂੰ ਇਹ ਇਜਾਜ਼ਤ ਲੈ ਕੇ ਕੀਤਾ, ਅਸੀਂ ਅਗਲੇ ਲੀਡਰਾਂ ਦੀ ਆਪਣੇ ਦੀ ਇਜਾਜ਼ਤ ਲਿਆ ਦਾਂਗੇ। ਸਾਡੇ ਐਮਪੀ ਸਾਹਿਬ ਵੀ ਬਾਹਰ ਨੇ, ਅਸੀਂ ਰਾਜਾ ਵੜਿੰਗ ਸਾਹਿਬ ਦੀ ਨੌਲੇਜ 'ਚ ਵੀ ਲਿਆ ਦੇਣਾ, ਪ੍ਰਤਾਪ ਬਾਜਵਾ, ਖਹਿਰਾ ਸਾਹਿਬ ਦੀ ਨੌਲੇਜ 'ਚ ਲਿਆ ਕੇ ਜੋ ਅਗਲੀ ਥਾਪਣਾ ਹੋਏਗੀ, ਅਗਲੀ ਅਗਲੀ ਜਿਹੜੀ ਹੋਏਗੀ, ਉਹ ਵੱਡੇ ਲੀਡਰ ਜਦੋਂ ਸਾਨੂੰ ਟਾਈਮ ਦੇਣਗੇ, ਉਹਦੇ ਮੁਤਾਬਕ ਅਸੀਂ ਸਾਰਾ ਸ਼ਹਿਰ ਬੰਦ ਕਰਕੇ ਚੌਂਕ ਬੰਦ ਕਰਾਂਗੇ, ਸਾਰੇ ਲੀਡਰ ਵੱਡੇ ਸੱਦ ਕੇ।
ਠੀਕ ਪ੍ਰਧਾਨ ਜੀ।